ਇਨ੍ਹਾਂ ਬਿਮਾਰ ਅਤੇ ਬੇਸਹਾਰਾ ਪਸ਼ੂਆਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਚੁੱਕਿਆ ਹੈ Bathinda ਦੇ ਰਹਿਣ ਵਾਲੇ ਸੁਨੀਲ ਕੁਮਾਰ ਨੇ। ਸੁਨੀਲ ਨੇ ਬੇਸਹਾਰਾ ਪਸ਼ੂਆਂ ਲਈ ਆਪਣੀ ਖਰੀਦੀ ਜ਼ਮੀਨ ਤੇ ਘਾਇਲ ਗਊ ਸੇਵਾ ਸਮਿਤੀ ਨਾਮੀ ਹਸਪਤਾਲ ਵੀ ਬਣਾਇਆ ਹੈ, ਜਿੱਥੇ ਨਾ ਸਿਰਫ ਇਹਨਾਂ ਪਸ਼ੂਆਂ ਦਾ ਇਲਾਜ ਹੁੰਦਾ ਹੈ, ਸਗੋਂ ਪੂਰੀ ਦੇਖਭਾਲ ਵੀ ਕੀਤੀ ਜਾਂਦੀ ਹੈ। ਹੁਣ ਤੱਕ ਸੰਸਥਾ ਪੰਦਰਾਂ ਸੌ ਪਸ਼ੂਆਂ ਦਾ ਇਲਾਜ ਕਰ ਚੁੱਕੀ ਹੈ।
ਇਸ ਟਾਈਮ ਪੈਂਤੀ ਕੇਸ ਨੇ, ਜਿਹਦੇ ਵਿੱਚ ਤੀਹ ਦੇ ਲਾਗੇ ਤਾਗੇ ਗਊਆਂ ਤੇ ਪੰਜ ਨੰਦੀ ਨੇ। ਥਾਂ ਤਾਂ ਮੈਂ ਆਪਦੀ ਲੈ ਲਈ ਸੀਗੀ ਤੇ ਹੁਣ ਲੋਕਾਂ ਦਾ ਬੜਾ ਸਹਿਯੋਗ ਮਿਲ ਰਿਹਾ ਹੈ। ਲੋਕ ਜਿਨ੍ਹਾਂ ਨੂੰ ਪਤਾ ਚੱਲਦਾ ਪਿਆ ਹੈ ਵੀ ਇੱਥੇ ਸ਼ਹਿਰ 'ਚ ਐ ਕੋਈ ਸੰਸਥਾ ਸ਼ੁਰੂ ਹੋਈ ਹੈ ਵੀ ਜਿਹੜੇ ਬਿਮਾਰ ਜ਼ਖਮੀ ਪਸ਼ੂਆਂ ਦਾ ਇਲਾਜ ਕਰਦੀ ਹੈ, ਤੇ ਹੁਣ ਸਾਨੂੰ ਲੋਕਾਂ ਦਾ ਕਾਫੀ ਸਹਿਯੋਗ ਮਿਲਦਾ ਪਿਆ ਹੈ। ਲੋਕ ਸਾਨੂੰ ਦਵਾਈਆਂ ਵੀ ਦਿੰਦੇ ਨੇ, ਇੱਥੇ ਆ ਕੇ ਪਸ਼ੂਆਂ ਨੂੰ ਰੋਟੀ ਪਾਣੀ ਵੀ ਪਾਉਂਦੇ ਨੇ ਤੇ ਬਾਜ਼ਾਰ 'ਚ ਵੀ ਸਾਡੀ ਕਾਫੀ ਮਦਦ ਕਰਦੇ ਨੇ।
ਸ਼ੁਰੂ ਤੋਂ ਇਹ ਆਪ ਹੀ ਆਪਣਾ ਖਰਚਾ ਪਾਣੀ ਕਰਦੇ ਸੀ। ਹੁਣ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਿਆ ਜਾਂ ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਮਾੜੀ ਮੋਟੀ ਇਹਨਾਂ ਦੀ ਜਿੰਨੀ ਕੁ ਸਾਡੇ ਤੋਂ ਹੋ ਸਕਦੀ ਹੈ ਅਸੀਂ ਵੀ ਸੇਵਾ ਕਰਦੇ ਹਾਂ ਜਾਂ ਇਹਨਾਂ ਦੇ ਨਾਲ ਜੁੜ ਕੇ ਕਰਦੇ ਹਾਂ, ਲੋਕ ਹੋਰ ਵੀ ਸੇਵਾ ਕਰਦੇ ਆ।
ਬਿਨਾਂ ਕਿਸੇ ਸਰਕਾਰੀ ਮਦਦ ਦੇ ਸੁਨੀਲ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਨਾਲ ਹੁਣ ਹੌਲੀ-ਹੌਲੀ ਸ਼ਹਿਰ ਵਾਸੀ ਵੀ ਜੁੜਦੇ ਜਾ ਰਹੇ ਨੇ। Bathinda ਤੋਂ ਅਮਿਤ ਸ਼ਰਮਾ, Jagbani ਟੀਵੀ।